ਜੋ ਅੱਜ ਦਾ ਸਮਾਂ ਚੱਲ ਰਿਹਾ, ਉਹਦੇ ਵਿੱਚ ਸਾਡੇ ਰੋਜ਼ ਦਾ ਖਾਣਾ ਪੀਣਾ ਗਲਤ ਹੋਣ ਦੇ ਕਰਕੇ ਸਾਡੇ ਸਰੀਰ ਦੇ ਵਿੱਚ ਬਹੁਤ ਸਾਰੇ ਨਿਊਟ੍ਰੀਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ ਜਾਂ ਪੋਸ਼ਕ ਤੱਤਵ ਸਾਡੇ ਸਰੀਰ ਦੇ ਵਿੱਚ ਨਹੀਂ ਲੱਗ ਰਹੇ, ਜਿਹਦੇ ਨਾਲ ਮੈਕਸਿਮਮ ਪ੍ਰੋਬਲਮ ਆ ਰਹੀ ਹੈ ਗੋਡਿਆਂ ਦੀ। ਗਰੀਸ ਜਿਹਨੂੰ ਆਪਾਂ ਕਹਿ ਸਕਦੇ ਹਾਂ ਦੇਸੀ ਭਾਸ਼ਾ ਦੇ ਵਿੱਚ, ਉਹ ਚੀਜ਼ ਖਤਮ ਹੁੰਦੀ ਜਾ ਰਹੀ ਹੈ। ਸੋ ਇਸ ਕਰਕੇ ਅਸੀਂ ਅੱਜ JayTee Ayurveda ਨੇ ਇੱਕ ਨਵਾਂ ਪ੍ਰੋਡਕਟ ਜਿਹਦਾ ਨਾਮ ਆਰਥਰੋ ਜੁਆਇੰਟ ਕੇਅਰ ਕੈਪਸੂਲ ਆ, ਇਹ ਕੈਪਸੂਲ ਅਸੀਂ ਇੱਕ ਲਾਂਚ ਕੀਤਾ ਹੈ। ਸਾਡੇ ਇਸ ਪ੍ਰੋਡਕਟ ਦੀ ਜਿਹੜੀ ਮੈਨੂਫੈਕਚਰਿੰਗ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਜੀ ਐਮ ਪੀ ਸਰਟੀਫਾਈਡ ਹੈ। ਦੂਸਰਾ, ਇਹਦੇ ਵਿੱਚ ਅਸੀਂ ਦੇਸੀ ਗਾਂ ਦੇ ਘਿਓ ਦੇ ਵਿੱਚ ਹਰਬਲਸ ਬਲੈਂਡ ਕੀਤੀਆਂ ਹੋਈਆਂ, ਜਿਹਦਾ ਕਿ ਕੋਈ ਵੀ ਨੁਕਸਾਨ ਨਹੀਂ ਹੁੰਦਾ ਹੈ। ਇਹ ਲੈਣ ਦੇ ਨਾਲ ਲੋਕਾਂ ਦੇ ਜੋੜਾਂ ਦੇ ਅੰਦਰ ਜਿਹੜਾ ਜਿਹਨੂੰ ਆਪਾਂ ਸਾਈਨੋਵੀਅਲ ਫਲੂਇਡ ਕਹਿੰਦੇ ਆ ਜਾਂ ਦੇਸੀ ਭਾਸ਼ਾ ਦੇ ਵਿੱਚ ਗਰੀਸ ਕਹਿ ਦਿੰਦੇ ਆ, ਜਦੋਂ ਉਹ ਚੀਜ਼ ਬਣਨੀ ਸਟਾਰਟ ਹੁੰਦੀ ਹੈ ਤਾਂ ਨੇਚਰਲੀ ਗੱਲ ਹੈ ਕਿ ਉਹਨਾਂ ਦੀ ਜਿਹੜੀ ਜੋੜਾਂ ਦੀਆਂ ਦਰਦਾਂ ਹੈ ਉਹ ਠੀਕ ਹੋਣੀਆਂ ਸਟਾਰਟ ਹੋ ਜਾਂਦੀਆਂ।
ਆਹ ਦੋ ਡੱਬੀਆਂ ਕੈਪਸੂਲਾਂ ਦੀਆਂ ਖਾਧੀਆਂ, ਉਹਦੇ ਨਾਲ ਬਹੁਤ ਆਰਾਮ ਹੈ ਜੀ, ਬਹੁਤ ਫਰਕ ਆ। ਹੁਣ ਬਿਲਕੁਲ ਠੀਕ ਠਾਕ ਆ ਮੈਂ, ਕੋਈ ਤਕਲੀਫ ਨਹੀਂ ਉੱਠਣ ਬੈਠਣ ਦੇ ਵਿੱਚ।
ਮੈਨੂੰ ਗੋਡਿਆਂ 'ਚ ਦਰਦਾਂ ਬਹੁਤ ਹੁੰਦੀਆਂ ਸੀਗੀਆਂ ਅਤੇ ਇੱਥੋਂ ਮੈਂ ਦਵਾਈ ਖਾਧੀ ਤਾਂ ਮੈਂ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਹਾਂ।
ਜਿਵੇਂ ਕਿ ਗਠੀਆ, ਜੋੜਾਂ ਦੇ ਵਿੱਚ ਗੈਪ ਪੈ ਜਾਣਾ, ਸਲਿੱਪ ਡਿਸਕ ਹੋ ਗਿਆ, ਹੱਡੀਆਂ ਦਾ ਘਸਣਾ, ਚੂਲੇ ਦਾ ਘਸਣਾ, ਇਹ ਜਿਹੜੀ ਚੀਜ਼ਾਂ ਹੈਗੀਆਂ ਇਹ ਸਭ ਦਾ ਕਾਰਨ ਜੋੜਾਂ ਨੂੰ ਖੁਰਾਕੀ ਤੱਤਵ ਨਾ ਮਿਲਣਾ, ਜਿਸ ਕਰਕੇ ਬਿਮਾਰੀ ਠੀਕ ਨਹੀਂ ਹੁੰਦੀਆਂ। ਸੋ ਇੱਕ ਅਸੀਂ ਐਸਾ ਜੋੜਾਂ ਦੀ ਖੁਰਾਕ ਦੇ ਰਹੇ ਹਾਂ ਜਿਹਦੇ ਤਿੰਨ ਤੋਂ ਚਾਰ ਮਹੀਨੇ ਖਾਣ ਲਈ ਉਹਦੀ ਜੋੜਾਂ ਦੀ ਪ੍ਰੋਬਲਮ ਠੀਕ ਹੋ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵਕਤ ਪਹੁੰਚੇ ਹੋਏ ਹਾਂ JayTee Ayurveda ਦੇ ਵਿੱਚ, ਜਿੱਥੇ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਇੱਕ ਪ੍ਰੋਡਕਟ ਜਿਹੜਾ ਇਹਨਾਂ ਦਾ ਪੂਰੀ ਧੱਕ ਪਾ ਰਿਹਾ ਹੈਗਾ, ਨਾਭੀ ਪੰਚਕਰਮਾ। ਉਸ ਦੀ ਡਿਮਾਂਡ ਤੋਂ ਬਾਅਦ ਹੁਣ ਇੱਕ ਹੋਰ ਨਵਾਂ ਪ੍ਰੋਡਕਟ ਜਿਹੜਾ ਇਹ ਲੈ ਕੇ ਆਏ ਆ, ਆਰਥੋ ਜਿਹੜਾ ਪ੍ਰੋਡਕਟ ਨਵਾਂ ਆਇਆ। ਮਰੀਜ਼ਾਂ ਦੀ ਕਾਫੀ ਡਿਮਾਂਡ ਸੀ ਕਿਉਂਕਿ ਪੇਸ਼ੈਂਟ ਜਿਹੜੇ ਆ ਕਾਫੀ ਜੋੜਾਂ ਦੇ ਦਰਦ ਤੋਂ ਪਰੇਸ਼ਾਨ ਹੈ। ਸਾਡੇ ਨਾਲ ਇਸ ਵਕਤ ਡਾਇਰੈਕਟਰ ਜਿਹੜੇ ਨੇ ਵਿਕਰਮਜੀਤ ਸਿੰਘ ਹੋਣੀ ਮੌਜੂਦ ਨੇ, ਉਹਨਾਂ ਨਾਲ ਗੱਲ ਵੀ ਅ, ਗੱਲਬਾਤ ਕਰ ਲੈਂਦੇ ਆ। ਡਾਕਟਰ ਸਾਹਿਬ, ਸਵਾਗਤ ਹੈ ਪਹਿਲਾਂ ਤਾਂ ਪੀਟੀਸੀ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਪਿਛਲਾ ਪ੍ਰੋਜੈਕਟ ਜਿਹੜਾ ਚੱਲਿਆ ਕਾਫੀ ਧੱਕ ਪਾਈ ਹੋਈ ਹੈ, ਪਬਲਿਕ ਦੀ ਡਿਮਾਂਡ ਹੈ, ਨਵੇਂ ਪ੍ਰੋਡਕਟਾਂ ਦੀ ਵੀ ਡਿਮਾਂਡ ਆ ਰਹੀ ਸੀਗੀ। ਕੀ ਕੁਛ ਹੁਣ ਨਵਾਂ ਪ੍ਰੋਡਕਟ ਜਿਹੜਾ ਪਬਲਿਕ ਦੀ ਡਿਮਾਂਡ ਤੇ ਲੈ ਕੇ ਆਏ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਸਾਡੇ ਚੈਨਲ, ਸਾਡੇ ਇੱਥੇ ਸੈਂਟਰ 'ਤੇ ਆਏ ਹੋ ਤੁਸੀਂ, ਤੇ ਅੱਜ ਤੁਹਾਨੂੰ ਅਸੀਂ ਇੱਕ ਐਸਾ ਪ੍ਰੋਡਕਟ ਦੇ ਬਾਰੇ ਥੋੜ੍ਹਾ ਰੂਬਰੂ ਕਰਾਵਾਂਗੇ ਜਿਹੜਾ ਕਿ ਸਾਡੇ ਪੇਸ਼ੈਂਟ ਲਈ ਬਹੁਤ ਵਧੀਆ, ਬਹੁਤ ਬੈਨੀਫਿਟ ਵਾਲਾ ਹੈ।
ਅੱਜ ਦੇ ਦੌਰ ਦੇ ਵਿੱਚ ਜੋ ਅੱਜ ਦਾ ਸਮਾਂ ਚੱਲ ਰਿਹਾ, ਉਹਦੇ ਵਿੱਚ ਸਾਡੇ ਰੋਜ਼ ਦਾ ਖਾਣਾ ਪੀਣਾ ਗਲਤ ਹੋਣ ਦੇ ਕਰਕੇ ਸਾਡੇ ਸਰੀਰ ਦੇ ਵਿੱਚ ਬਹੁਤ ਸਾਰੇ ਨਿਊਟ੍ਰੀਸ਼ਨ, ਜਿਹਨੂੰ ਆਪਾਂ ਕਹਿੰਦੇ ਹਾਂ, ਜਾਂ ਪੋਸ਼ਕ ਤੱਤਵ ਸਾਡੇ ਸਰੀਰ ਦੇ ਵਿੱਚ ਨਹੀਂ ਲੱਗ ਰਹੇ, ਜਿਹਦੇ ਨਾਲ ਮੈਕਸਿਮਮ ਪ੍ਰੋਬਲਮ ਆ ਰਹੀ ਹੈ ਗੋਡਿਆਂ ਦੀ। ਗੋਡੇ, ਸਲਿੱਪ ਡਿਸਕ, ਇੱਦਾਂ ਦੀਆਂ ਬਹੁਤ ਸਾਰੀ ਬਿਮਾਰੀਆਂ ਸਾਡੇ ਸਰੀਰ ਦੇ ਅੰਦਰ ਜਿਹੜੀਆਂ ਘਰ ਕਰ ਰਹੀਆਂ, ਉਹਦਾ ਕਾਰਨ ਇਹੀ ਹੈ ਕਿ ਸਾਡਾ ਜਿਹੜਾ ਖਾਣਾ ਪੀਣਾ ਹੈ ਉਹ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਸਹੀ ਨਹੀਂ ਹੈ। ਅਸੀਂ ਕੀ ਕਰਦੇ ਹਾਂ ਕਿ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਲਈ, ਆਪਣੇ ਹਾਰਟ ਨੂੰ ਤੰਦਰੁਸਤ ਰੱਖਣ ਲਈ ਬਹੁਤ ਪਤਲੇ ਤੇਲ ਯੂਜ਼ ਕਰਦੇ ਹਾਂ, ਲੇਕਿਨ ਅਸੀਂ ਕਦੇ ਇਹ ਨਹੀਂ ਸੋਚਿਆ ਕਿ ਆਪਣੇ ਹਾਰਟ ਨੂੰ ਤਾਂ ਸੇਫ ਕਰੀ ਜਾਂਦੇ ਹਾਂ, ਲੇਕਿਨ ਜਿਹੜੇ ਸਾਡੇ ਗੋਡਿਆਂ ਦੀ ਜਾਂ ਜੋੜਾਂ ਦੀ ਗਰੀਸ, ਜਿਹਨੂੰ ਆਪਾਂ ਕਹਿ ਸਕਦੇ ਹਾਂ ਦੇਸੀ ਭਾਸ਼ਾ ਦੇ ਵਿੱਚ, ਉਹ ਚੀਜ਼ ਖਤਮ ਹੁੰਦੀ ਜਾ ਰਹੀ ਹੈ। ਉਹ ਖਤਮ ਹੋਣ ਦੇ ਕਰਕੇ ਗੋਡਿਆਂ ਦੀ ਦਰਦਾਂ ਬਹੁਤ ਜ਼ਿਆਦਾ ਹੋ ਰਹੀਆਂ। ਸੋ ਇਸ ਕਰਕੇ ਅਸੀਂ ਅੱਜ ਜੇਟੀ ਆਯੁਰਵੇਦਾ ਨੇ ਇੱਕ ਨਵਾਂ ਪ੍ਰੋਡਕਟ, ਜਿਹਦਾ ਨਾਮ ਆਰਥਰੋ ਜੁਆਇੰਟ ਕੇਅਰ ਕੈਪਸੂਲ ਆ, ਇਹ ਕੈਪਸੂਲ ਅਸੀਂ ਇੱਕ ਲਾਂਚ ਕੀਤਾ ਹੈ ਤੇ ਇਹਦੇ ਜਿਹੜੇ ਬੈਨੀਫਿਟ ਹੈ ਉਹ ਬਹੁਤ ਹੀ ਜ਼ਿਆਦਾ ਸਟੀਕ, ਵਧੀਆ ਰਿਜ਼ਲਟ ਸਾਨੂੰ ਦੇ ਰਹੇ ਨੇ।
ਅੱਛਾ ਡਾਕਟਰ ਸਾਹਿਬ, ਤੁਸੀਂ ਹੁਣ ਇਹ ਲੈ ਕੇ ਆਏ ਆ ਪ੍ਰੋਡਕਟ, ਕਾਫੀ ਅਸੀਂ ਹੋਰ ਵੀ ਦੇਖਿਆ ਹੈਗਾ ਲੋਕ ਤੁਹਾਡੇ ਤੇ ਹੀ ਕਿਉਂ ਯਕੀਨ ਕਰਨ, ਕੀ ਕੁਛ ਇਹਦੇ ਵਿੱਚ ਅਜਿਹਾ ਪਾਇਆ ਕਿ ਤੁਹਾਡੇ ਦੇ ਕੋਲ ਆ ਕੇ ਲੋਕ ਇਹ ਲੈ, ਕਿਉਂਕਿ ਇਹ ਨਾਰਮਲ ਜਿਹੜੀ ਹੁਣ ਏਜ ਵੀ ਨਹੀਂ ਦੇਖਦੇ ਹੈਗੇ, ਕਿਉਂਕਿ ਜੋੜਾਂ ਦੇ ਦਰਦ ਜਿਹੜੇ ਆ ਉਹ ਚਾਲੀ, ਪੰਤਾਲੀ, ਪੈਂਤੀ ਇਹ ਜਿਹੜਾ ਆਮ ਪੇਸ਼ੈਂਟ ਜਿਹੜੇ ਹੁਣ ਦੇਖਣ ਨੂੰ ਮਿਲਦੇ। ਤੁਹਾਡੇ ਇਸ ਪ੍ਰੋਡਕਟ 'ਤੇ ਯਕੀਨ ਕਿਉਂ ਕਰਨ ਕਿ ਇਹ ਅਜਿਹਾ ਪ੍ਰੋਡਕਟ ਕੀ ਲੈ ਪਾਇਆ ਹੈਗਾ ਤੁਸੀਂ ਇਹਦੇ ਵਿੱਚ, ਕੀ ਕੁਛ ਹੈਗਾ ਜਿਹੜਾ ਤੁਹਾਡੇ ਕੋਲ ਆ?
ਦੇਖੋ ਜੀ, ਇਸ ਤਰ੍ਹਾਂ ਹੈ, ਸਾਡੇ ਇਸ ਪ੍ਰੋਡਕਟ ਦੀ ਜਿਹੜੀ ਮੈਨੂਫੈਕਚਰਿੰਗ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਜੀ ਐਮ ਪੀ ਸਰਟੀਫਾਈਡ ਹੈ। ਦੂਸਰਾ, ਇਹਦੇ ਵਿੱਚ ਅਸੀਂ ਦੇਸੀ ਗਾਂ ਦੇ ਘਿਓ ਦੇ ਵਿੱਚ ਹਰਬਲਸ ਬਲੈਂਡ ਕੀਤੀਆਂ ਹੋਈਆਂ, ਜਿਹਦਾ ਕਿ ਕੋਈ ਵੀ ਨੁਕਸਾਨ ਨਹੀਂ ਹੁੰਦਾ ਹੈ। ਇਹ ਲੈਣ ਦੇ ਨਾਲ ਲੋਕਾਂ ਦੇ ਜੋੜਾਂ ਦੇ ਅੰਦਰ ਜਿਹੜਾ, ਜਿਹਨੂੰ ਆਪਾਂ ਸਾਈਨੋਵੀਅਲ ਫਲੂਇਡ ਕਹਿੰਦੇ ਆ ਜਾਂ ਦੇਸੀ ਭਾਸ਼ਾ ਦੇ ਵਿੱਚ ਗਰੀਸ ਕਹਿ ਦਿੰਦੇ ਆ, ਜਦੋਂ ਉਹ ਚੀਜ਼ ਬਣਨੀ ਸਟਾਰਟ ਹੁੰਦੀ ਹੈ ਤਾਂ ਨੇਚਰਲੀ ਗੱਲ ਹੈ ਕਿ ਉਹਨਾਂ ਦੀ ਜਿਹੜੀ ਜੋੜਾਂ ਦੀਆਂ ਦਰਦਾਂ ਹੈ ਉਹ ਠੀਕ ਹੋਣੀਆਂ ਸਟਾਰਟ ਹੋ ਜਾਂਦੀਆਂ। ਤੇ as a supplement, as a diet, ਜਿਹੜੀ ਕਿ ਸਾਡੇ ਗੋਡਿਆਂ ਦੀ ਹੈ ਜਾਂ ਸਾਡੇ ਮੂਵਮੈਂਟ ਕਰਨ ਵਾਲੇ ਜਿੰਨੇ ਵੀ ਜੁਆਇੰਟ ਹੈ, ਉਹਨਾਂ ਦੀ ਗਰੀਸ ਨੂੰ ਤਿਆਰ ਕਰਨੇ ਦਾ ਪੂਰਾ ਸਕਸ਼ਮ ਮਤਲਬ ਕੰਮ ਕਰਦਾ ਹੈ।
ਅੱਛਾ, ਇਕੱਲਾ ਇਹ ਜਿਹੜਾ ਜੋੜਾਂ ਦੇ ਦਰਦ ਹੈ, ਕਿਉਂਕਿ ਆਮ ਜਿਹੜੀ ਪ੍ਰੋਬਲਮ ਹੈ ਹੁਣ ਗਠੀਏ ਦੀ ਕਾਫੀ ਪ੍ਰੋਬਲਮ ਹੈਗੀ ਹੈ, ਪੁਰਾਣਾ ਗਠੀਆ ਹੁੰਦਾ, ਕਈਆਂ ਨੂੰ ਅਟੈਕ ਹੋ ਜਾਂਦਾ ਗਠੀਏ ਦਾ, ਕੀ ਇਹ ਪ੍ਰੋਡਕਟ ਤੁਹਾਡਾ ਉਹ ਉਹਦੇ ਲਈ ਵੀ ਕੰਮ ਕਰੂਗਾ?
ਬਿਲਕੁਲ ਸਰ, ਤੁਹਾਡਾ ਕੁਐਸਚਨ ਬਿਲਕੁਲ ਜਾਇਜ਼ ਹੈ ਕਿ ਇਹ ਜਿਹੜਾ ਸਾਡਾ ਪ੍ਰੋਡਕਟ ਹੈ, ਇਸ ਪ੍ਰੋਡਕਟ ਦੇ ਨਾਲ ਗੋਡਿਆਂ ਦੀ ਗਰੀਸ ਬਣਦੀ ਹੈ ਤੇ ਨਾਲ ਅਸੀਂ ਇੱਕ ਇਹਦੇ ਨਾਲ ਹੋਰ ਇੱਕ ਪ੍ਰੋਡਕਟ ਲਿਆਇਆ ਹੈਗਾ ਜਿਹਦਾ ਨਾਮ ਹੈਗਾ ਆਰਥਰੋ ਪਲੱਸ ਕੈਪਸੂਲ। ਇਹ ਜਿਹੜਾ ਆਰਥਰੋ ਪਲੱਸ ਕੈਪਸੂਲ ਹੈ, ਇਹ ਅਸੀਂ ਸਪੈਸ਼ਲੀ ਨਿਊਜ਼ੀਲੈਂਡ ਤੋਂ ਇੰਪੋਰਟ ਕੀਤਾ ਹੋਇਆ ਹੈ ਔਰ ਇਹਦੇ ਲੈਣ ਦੇ ਨਾਲ ਪੇਸ਼ੈਂਟ ਦੇ ਜਿਹੜੇ ਘਸੇ ਹੋਏ ਹੱਡ ਹੈ, ਘਸੇ ਹੋਈਆਂ ਹੱਡੀਆਂ ਹੈ, ਉਹਨਾਂ ਨੂੰ ਵੀ ਇਹ ਬੁਰਾ ਮਤਲਬ ਕੰਮ ਕਰਦਾ ਹੈ ਔਰ ਦੂਸਰਾ ਗਠੀਏ ਤੇ ਵੀ ਬੜਾ ਜ਼ਬਰਦਸਤ ਰਿਜ਼ਲਟ ਦੇ ਰਿਹਾ ਹੈ, ਯੂਰਿਕ ਐਸਿਡ ਨੂੰ ਵੀ ਕੰਟਰੋਲ ਕਰਦਾ ਹੈਗਾ ਜੀ।
ਅੱਛਾ, ਤੁਸੀਂ ਪ੍ਰੋਡਕਟ ਨਵਾਂ ਕਹਿੰਦੇ ਪਏ ਆ, ਤੇ ਫਿਰ ਕਿੱਦਾਂ ਯਕੀਨ ਕਰਨ ਤੁਹਾਡੇ ਤੇ ਕਿ ਤੁਹਾਡੇ ਕੋਲ ਪੇਸ਼ੈਂਟ ਕੋਈ ਆਇਆ ਹੈਗਾ, ਰਿਜ਼ਲਟ ਇਹਦਾ ਕਿੱਦਾਂ ਤੁਸੀਂ ਤੁਸੀਂ ਇੰਨੀ ਸ਼ੋਰਟ ਨਾਲ ਕਿੱਦਾਂ ਕਹਿੰਦੇ ਪਏ ਕਿ ਇਹ ਤੁਹਾਡਾ ਹੰਡਰਡ ਪਰਸੈਂਟ ਕੰਮ ਕਰਦਾ ਪਿਆ?
ਦੇਖੋ, ਇਸ ਤਰ੍ਹਾਂ ਹੈ, ਇਹ ਜਿਹੜਾ ਸਾਡਾ ਪ੍ਰੋਡਕਟ ਹੈ ਇਹ ਅਸੀਂ ਲੈਬ ਰਿਪੋਰਟ ਇਹਦੇ ਨਾਲ ਆਉਂਦੀ ਹੈ ਤੇ ਇਹ ਪਹਿਲਾਂ ਟੈਸਟ ਕੀਤਾ ਜਾਂਦਾ ਹੈਗਾ। ਟੈਸਟ ਹੋਣ ਤੋਂ ਬਾਅਦ ਹੀ ਇਹ ਮਾਰਕੀਟ ਦੇ ਵਿੱਚ ਉਤਾਰਿਆ ਜਾਂਦਾ। ਪੇਟੈਂਟ ਪ੍ਰੋਡਕਟ ਹੈਗਾ ਔਰ ਇੰਨਾ ਜ਼ਬਰਦਸਤ ਰਿਜ਼ਲਟ ਹੈ ਕਿ ਸਾਡੇ ਕੋਲ ਪੇਸ਼ੈਂਟ, ਅਸੀਂ ਤੁਸੀਂ ਸਾਡੇ ਇਸ ਸੈਂਟਰ ਦੇ ਵਿੱਚ ਆਏ ਹੋ, ਲੇਕਿਨ ਅਸੀਂ ਇਸ ਪ੍ਰੋਡਕਟ ਨੂੰ ਕਮ ਸੇ ਕਮ ਛੇ ਮਹੀਨੇ ਤੋਂ ਵਰਤ ਰਹੇ ਹਾਂ ਤੇ ਜਿਨ੍ਹਾਂ ਲੋਕਾਂ ਨੇ ਇਹਨੂੰ ਯੂਜ਼ ਕੀਤਾ ਹੈਗਾ ਤੇ ਉਹ ਦੋ ਮਹੀਨੇ ਦੇ ਵਿੱਚ ਹੀ ਸਾਨੂੰ ਆ ਕੇ ਦੱਸਦੇ ਹੈ ਕਿ ਡਾਕਟਰ ਸਾਹਿਬ, ਪਹਿਲਾਂ ਸਾਤੇ ਤੁਰ ਨਹੀਂ ਹੁੰਦਾ ਸੀਗਾ, ਸਾਡੇ ਗੋਡੇ 'ਚ ਦਰਦਾਂ ਸੀਗੀਆਂ ਤੇ ਜਿਹੜੇ ਚੂਲੇ ਸਾਡੇ ਖਰਾਬ ਹੋਏ ਆ ਉਹ ਦੁਬਾਰਾ ਠੀਕ ਹੋਣੇ ਸਟਾਰਟ ਹੋ ਗਏ।
ਇੱਦਾਂ ਨਾ ਹੋਵੇ ਡਾਕਟਰ ਸਾਹਿਬ, ਤੁਸੀਂ ਆਪਣਾ ਪ੍ਰੋਡਕਟ ਵੇਚਣ ਨੂੰ ਕਮੈਂਟ ਬੜੇ ਭੈੜੇ ਭੈੜੇ ਆਉਂਦੇ ਆ, ਫਿਰ ਮੁੜ ਕੇ ਸਾਨੂੰ ਵੀ ਗਾਲਾਂ ਕੱਢਣ ਤੇ ਤੁਹਾਨੂੰ ਵੀ ਗਾਲਾਂ ਕੱਢਣ।
ਦੇਖੋ ਜੀ, ਇਹਦੇ ਵਿੱਚ ਅਸੀਂ ਕੁਛ ਨਹੀਂ ਕਹਿ ਸਕਦੇ ਆ, ਅਸੀਂ ਨਹੀਂ ਕਹਿੰਦੇ ਆ, ਸਾਡੇ ਮਰੀਜ਼ ਜਿਹੜੇ ਆ ਨਾ ਉਹ ਤੁਹਾਨੂੰ ਆਪ ਹੀ ਦੱਸਣਗੇ ਵੀ ਸਾਡੇ ਅਸੀਂ ਖਾਣ ਦੇ ਨਾਲ ਕਿੰਨੇ ਕੁ ਸਾਡੇ ਰਿਜ਼ਲਟ ਆਏ ਆ। ਸਾਡਾ ਮਕਸਦ ਹੈ ਲੋਕਾਂ ਨੂੰ ਜਿਹੜੇ ਦਵਾਈਆਂ ਖਾਣ ਦੇ ਬਾਵਜੂਦ ਵੀ ਠੀਕ ਨਹੀਂ ਹੋ ਰਹੇ ਆ, ਲੋਕੀ ਕਹਿ ਦਿੰਦੇ ਆ, ਡਾਕਟਰਸ ਕਹਿ ਦਿੰਦੇ ਆ ਕਿ ਆਪਰੇਸ਼ਨ ਕਰਾਉਣਾ ਪਏਗਾ, ਇੰਨੇ ਪੈਸੇ ਤੁਹਾਡੇ ਲੱਗਣੇ ਆ, ਗੋਡੇ ਤੁਹਾਡੇ ਜਿਹੜੇ ਆ ਚੇਂਜ ਹੋਣੇ ਆ ਜਾਂ ਕੁਛ ਹੈ। ਤੇ ਸਾਡਾ ਮੇਨ ਮੋਟਿਵ ਇਹ ਹੈ ਕਿ ਲੋਕਾਂ ਨੂੰ ਗੋਡਿਆਂ ਦੇ ਆਪਰੇਸ਼ਨ ਤੋਂ ਬਚਾਇਆ ਜਾਏ ਔਰ ਉਸ ਇਸ ਪ੍ਰੋਡਕਟ ਨੂੰ ਅਗਰ ਜੇ ਉਹ ਲਗਾਤਾਰ ਯੂਜ਼ ਕਰਦਾ ਹੈਗਾ ਤਾਂ ਗੋਡਿਆਂ ਦੇ ਆਪਰੇਸ਼ਨ ਤੋਂ ਬਚ ਸਕਦਾ ਹੈ।
ਇਹਦੇ ਸਾਈਡ ਇਫੈਕਟ ਵਗੈਰਾ ਤਾਂ ਨਹੀਂ ਹੈਗਾ ਤੇ ਏਜ ਲਿਮਿਟ ਵੀ ਕੋਈ ਇਹਦੀ ਹੈਗੀ ਹੈ ਕਿ ਇੰਨੀ ਏਜ ਤੋਂ ਆਪਾਂ ਸਟਾਰਟ ਕਰ ਸਕਦੇ ਹਾਂ? ਕਿਉਂਕਿ ਅੱਜ ਕੱਲ੍ਹ ਜਿਹੜੀ ਇੱਕ ਹੋਰ ਮੇਨ ਸਮੱਸਿਆ ਜਿਹੜੀ ਚੱਲਦੀ ਹੈਗੀ, ਹਾਈਟ ਜਿਹੜੀ ਹੈ, ਬੱਚਿਆਂ ਦੀ ਹਾਈਟ ਹੈ ਜਾਂ ਕਈ ਤੁਸੀਂ ਦੇਖਦੇ ਹੋ ਕਿ ਹਾਈਟ ਕਾਫੀ ਘੱਟ ਰਹਿ ਜਾਂਦੀ ਹੈਗੀ ਹੈ, ਉਹਦਾ ਵੀ ਕੋਈ ਇਹਦੇ ਨਾਲ ਹੈਗਾ ਕੋਈ ਅਸਰ?
ਬਿਲਕੁਲ ਸਰ, ਦੇਖੋ ਇਹ ਮੇਨ ਜਿਹੜਾ ਪ੍ਰੋਡਕਟ ਬਣਿਆ ਉਹ ਹੱਡੀਆਂ ਤੇ ਬਣਿਆ ਹੈ, ਜੋੜਾਂ ਤੇ ਬਣਿਆ ਹੈ। ਜਦ ਸਾਡਾ ਟੀਨੇਜ ਦੇ ਵਿੱਚ ਟੀਨੇਜ ਦੇ ਵਿੱਚ ਬੱਚੇ ਜਿਹੜੇ ਸਾਡੇ ਅਠਾਰਾਂ ਸਾਲ ਦੀ ਉਮਰ ਤੱਕ ਤੇ ਬਾਅਦ ਨਿਰਾਸ਼ ਹੋ ਜਾਂਦੇ ਆ ਕਿ ਕੀ ਸਾਡੀ ਹਾਈਟ ਰੁਕ ਗਈ ਹੈ, ਉਹਨਾਂ ਨੇ ਅੱਗੇ ਪਤਾ ਨਹੀਂ ਕਿਹੜੇ ਕਿਹੜੇ ਫੀਲਡ ਦੇ ਵਿੱਚ ਜਾਣਾ ਹੈ, ਭਰਤੀ ਹੋਣਾ ਜਾਂ ਕੁਛ ਵੀ ਹੈ, ਜਾਂ ਜਿੰਮ ਕਰਦੇ ਆ, ਕੁਛ ਬੜਾ ਬੜਾ ਕੁਛ ਕਰਦੇ ਆ ਲੋਕ। ਬੱਚੇ ਬਹੁਤ ਪਰੇਸ਼ਾਨ ਇਸ ਚੀਜ਼ ਤੋਂ। ਤੇ ਜਿਸ ਟਾਈਮ ਉਹਨਾਂ ਦੀ ਗਰੀਸ ਜਿਹੜੀ ਉਹ ਬਣਨੀ ਸਟਾਰਟ ਹੋਏਗੀ ਤਾਂ ਨੇਚਰਲੀ ਗੱਲ ਹੈ ਕਿ ਇਹ ਉਹ ਹਾਈਟ ਦੇ ਵਿੱਚ ਵੀ ਇਹ ਕੰਮ ਕਰਦਾ ਹੈਗਾ।
ਅੱਛਾ, ਪੇਸ਼ੈਂਟ ਕਿਉਂਕਿ ਤੁਹਾਡੇ ਕੋਲ ਕਿਉਂਕਿ ਪਹਿਲਾਂ ਤੁਹਾਡਾ ਜਿਹੜਾ ਪ੍ਰੋਡਕਟ ਆਇਆ ਉਹਦਾ ਜੇ ਕਹਿ ਦਈਏ ਰਿਜ਼ਲਟ ਜਿਹੜਾ ਕਾਫੀ ਵਧੀਆ ਰਿਜ਼ਲਟ ਸਾਨੂੰ ਵੀ ਸੁਣਨ ਨੂੰ ਮਿਲਿਆ ਹੈਗਾ, ਪੇਸ਼ੈਂਟ ਵੀ ਆਇਆ। ਤੇ ਹੁਣ ਜਿਹੜਾ ਹੈ ਜੇ ਕੋਈ ਪੇਸ਼ੈਂਟ ਤੁਹਾਡਾ ਲੋਕਲ ਪੰਜਾਬ ਤੋਂ ਨਹੀਂ ਹੈਗਾ, ਅਦਰ ਸਟੇਟ ਤੋਂ ਆ ਜਾਂ ਫੋਰਨ ਤੋਂ ਆ ਕੋਈ, ਤੇ ਇਹਦਾ ਕੋਈ ਹੈਗਾ ਵੀ ਆ ਤੁਸੀਂ ਇਹਨੂੰ ਬਾਏ ਕੋਰੀਅਰ ਜਾਂ ਕਿਸੇ ਤਰੀਕੇ ਨਾਲ ਪਾਰਸਲ ਰਾਹੀਂ ਭੇਜ ਸਕਦੇ?
ਬਿਲਕੁਲ ਜੀ, ਸਾਡੇ ਸਕਰੀਨ ਤੇ ਨੰਬਰ ਚੱਲਦੇ ਆ, ਸਾਡੇ ਨਾਲ ਕੰਸਲਟੇਸ਼ਨ ਕਰ ਸਕਦੇ ਆ। ਕੰਸਲਟੇਸ਼ਨ ਕਰਨ ਤੋਂ ਬਾਅਦ ਸਾਡਾ ਬਾਹਰ ਸਟਾਫ ਬੈਠਾ ਹੈ, ਪੂਰਾ ਇਸ ਚੀਜ਼ ਨੂੰ ਦੇਖਦਾ ਹੈਗਾ ਵੀ ਕਿਹੜਾ ਪ੍ਰੋਡਕਟ ਕਿੱਥੇ ਭੇਜਣਾ, ਕਿੱਦਾਂ ਭੇਜਣਾ, ਸਾਰਾ ਉਹ ਮੈਨੇਜਮੈਂਟ ਹੈਗੀ ਆ ਆਪਣੀ। ਦੂਸਰੀ ਗੱਲ ਇਹ ਹੈ ਕਿ ਤੁਸੀਂ ਕਿਹਾ ਕਿ ਪੇਸ਼ੈਂਟ ਨੂੰ ਰਿਜ਼ਲਟ ਆਉਂਦੇ ਜਾਂ ਨਹੀਂ ਹੈ, ਬਾਹਰ ਸਾਡੇ ਪੇਸ਼ੈਂਟ ਬੈਠੇ ਆ, ਨਹੀਂ ਯਕੀਨ ਆਉਂਦਾ ਹੈ ਤਾਂ ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਪੁੱਛ ਸਕਦੇ ਹੋ ਵੀ ਇਸ ਕਿੱਦਾਂ ਉਹਦਾ ਰਿਜ਼ਲਟ ਜਿਹੜਾ ਹੈਗਾ ਸਾਡੇ ਇਸ ਪ੍ਰੋਡਕਟ ਦਾ ਹੈਗਾ।
ਹਾਂਜੀ, ਮੇਰਾ ਨਾਮ ਭੁਪਿੰਦਰ ਕੌਰ, ਮੈਂ ਸਮਰਾੜੀ ਤੋਂ ਹਾਂ। ਮੈਨੂੰ ਗੋਡਿਆਂ 'ਚ ਦਰਦਾਂ ਬਹੁਤ ਹੁੰਦੀਆਂ ਸੀਗੀਆਂ ਅਤੇ ਇੱਥੋਂ ਮੈਂ ਦਵਾਈ ਖਾਧੀ ਤਾਂ ਮੈਂ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਹਾਂ।
ਮੇਰਾ ਨਾਂ ਸਰਵਣ ਰਾਮ, ਪਿੰਡ ਗੜਾ ਫਿਲੌਰ। ਮੈਨੂੰ ਗੋਡਿਆਂ ਦੀ ਬੜੀ ਪ੍ਰੋਬਲਮ ਸੀਗੀ। ਜਦੋਂ ਬੈਠਾ ਉੱਠਦਾ ਸੀ ਤੇ ਗੋਡਿਆਂ ਦੀ ਕੜਕ ਕੜਕ ਆਵਾਜ਼ ਆਉਂਦੀ ਸੀ।
ਅਤੇ ਆਹ ਦੋ ਡੱਬੀਆਂ ਕੈਪਸੂਲਾਂ ਦੀਆਂ ਖਾਧੀਆਂ, ਉਹਦੇ ਨਾਲ ਬਹੁਤ ਆਰਾਮ ਹੈ ਮੈਨੂੰ, ਬਹੁਤ ਫਰਕ ਆ। ਹੁਣ ਬਿਲਕੁਲ ਠੀਕ ਠਾਕ ਹਾਂ ਮੈਂ, ਕੋਈ ਤਕਲੀਫ ਨਹੀਂ ਉੱਠਣ ਬੈਠਣ ਦੇ ਵਿੱਚ।
ਅੱਛਾ, ਇੱਕ ਹੋਰ ਹੈ, ਅਸੀਂ ਵੀ ਆਏ ਹਾਂ, ਕਿਸੇ ਨੇ ਬਾਹਰੋਂ ਆਉਣਾ ਹੈਗਾ, ਅਦਰ ਸਟੇਟ ਤੋਂ ਜਾਂ ਹੋਰ ਅ, ਜ਼ਿਲ੍ਹੇ ਦੇ ਵਿੱਚੋਂ ਆਉਣਾ ਹੈਗਾ, ਇਹ ਦੇਖ ਕੇ, ਵੀਡੀਓ ਦੇਖ ਕੇ, ਤੇ ਕਿਸ ਤਰੀਕੇ ਨਾਲ ਤੁਹਾਡੇ ਆ ਸਕਦੇ? ਕਿਉਂਕਿ ਇੱਥੇ ਬਾਹਰ ਲੱਭਣ ਦੇ ਵਿੱਚ ਕਾਫੀ ਅ, ਮੁਸ਼ਕਲ ਆਉਂਦੀ ਹੈਗੀ ਹੈ। ਕੋਈ ਆਪਣਾ ਐਡਰੈਸ ਕੀ ਹੈਗਾ ਹੈ, ਕਿੱਥੇ ਲੋਕੇਸ਼ਨ ਕੀ ਹੈ?
ਸਾਡਾ ਜਿਹੜੀ ਲੋਕੇਸ਼ਨ ਹੈ ਉਹ ਫਿਲੌਰ ਦੇ ਵਿੱਚ ਹੈ। ਫਿਲੌਰ ਦੇ ਵਿੱਚ ਆ ਕੇ ਪੇਸ਼ੈਂਟ ਸਾਨੂੰ ਕਾਲ ਕਰ ਸਕਦਾ ਹੈ ਅਤੇ ਸਾਡਾ ਇੱਥੇ ਜੇਟੀ ਆਯੁਰਵੇਦਾ ਸੈਂਟਰ ਹੈ, ਸੈਂਟਰ ਦੇ ਨਾਮ 'ਤੇ ਆ ਕੇ ਉਹ ਸਾਡੇ ਨਾਲ ਰਾਬਤਾ ਕਰ ਸਕਦਾ ਹੈ ਅਤੇ ਇੱਥੇ ਸਾਡੇ ਸਟਾਫ ਦੇ ਵਿੱਚ ਡਾਕਟਰਸ ਬੈਠੇ ਹੁੰਦੇ ਹੈ, ਉਹਨਾਂ ਨਾਲ ਡਿਸਕਸ਼ਨ ਕਰ ਸਕਦੇ ਅਤੇ ਆਪਣੀ ਮੈਡੀਸਨ ਲੈ ਸਕਦਾ ਹੈ।
ਡਾਕਟਰ ਸਾਹਿਬ, ਇਸ ਸਮੇਂ ਜਿਹੜੇ ਲੋਕ ਆ ਜੋੜਾਂ ਦੇ ਦਰਦਾਂ ਤੋਂ ਬੜਾ ਦੁਖੀ ਆ, ਉਹਨਾਂ ਨੂੰ ਸਲਾਹ ਕੀ ਦੇਣਾ ਚਾਹੋਗੇ?
ਤੁਹਾਡੇ ਚੈਨਲ ਰਾਹੀਂ ਮੈਂ ਇਹ ਜ਼ਰੂਰ ਦੱਸਣਾ ਚਾਹੂੰਗਾ, ਇੱਕ ਮੇਰਾ ਮੈਸੇਜ ਹੈ, ਜਿੰਨੇ ਲੋਕ ਪੰਦਰਾਂ ਵੀਹ ਸਾਲ ਤੋਂ ਦਰਦ ਦੀਆਂ ਦਵਾਈਆਂ ਖਾ ਰਹੇ ਹੈ ਲੇਕਿਨ ਫਿਰ ਵੀ ਠੀਕ ਨਹੀਂ ਹੋ ਰਹੇ ਹੈ, ਜਿਵੇਂ ਕਿ ਗਠੀਆ, ਜੋੜਾਂ ਦੇ ਵਿੱਚ ਗੈਪ ਪੈ ਜਾਣਾ, ਸਲਿੱਪ ਡਿਸਕ ਹੋ ਗਿਆ, ਹੱਡੀਆਂ ਦਾ ਘਸਣਾ, ਚੂਲੇ ਦਾ ਘਸਣਾ, ਇਹ ਜਿਹੜੀ ਚੀਜ਼ਾਂ ਹੈਗੀਆਂ ਇਹ ਸਭ ਦਾ ਕਾਰਨ ਜੋੜਾਂ ਨੂੰ ਖੁਰਾਕੀ ਤੱਤਵ ਨਾ ਮਿਲਣਾ, ਜਿਸ ਕਰਕੇ ਬਿਮਾਰੀ ਠੀਕ ਨਹੀਂ ਹੁੰਦੀਆਂ। ਸੋ ਇੱਕ ਅਸੀਂ ਐਸਾ ਜੋੜਾਂ ਦੀ ਖੁਰਾਕ ਦੇ ਰਹੇ ਹਾਂ ਜਿਹਦੇ ਤਿੰਨ ਤੋਂ ਚਾਰ ਮਹੀਨੇ ਖਾਣ ਲਈ ਉਹਦੀ ਜੋੜਾਂ ਦੀ ਪ੍ਰੋਬਲਮ ਠੀਕ ਹੋ ਜਾਂਦੀਆਂ ਨੇ।
ਸੁਣਿਆ ਤੁਸੀਂ, ਡਾਕਟਰ ਵਿਕਰਮਜੀਤ ਸਿੰਘ ਉਹਨਾਂ ਨੇ ਅੱਜ ਜਿਹੜਾ ਪ੍ਰੋਡਕਟ ਜਿਹੜਾ ਉਹਨਾਂ ਦਾ ਨਵਾਂ ਲਾਂਚ ਹੋਇਆ ਉਹਦੇ ਬਾਰੇ ਦੱਸਿਆ, ਤੇ ਇਹ ਇੱਕ ਰਾਮਬਾਣ ਉਹਨਾਂ ਮਰੀਜ਼ਾਂ ਦੇ ਲਈ ਸਾਬਤ ਹੋਊਗਾ ਜਿਹੜੇ ਜੋੜਾਂ ਦੇ ਦਰਦਾਂ ਤੋਂ ਪਿਛਲੇ ਕਾਫੀ ਸਾਲਾਂ ਤੋਂ ਜਿਹੜੇ ਪਰੇਸ਼ਾਨ ਹੈ। ਇੱਕ ਵਾਰੀ ਇਸ ਪ੍ਰੋਡਕਟ ਨੂੰ ਯੂਜ਼ ਕਰੋ ਤੇ ਦੇਖੋ ਕੀ ਕੁਛ ਇਹਦਾ ਰਿਜ਼ਲਟ ਮਿਲਦਾ ਹੈ। ਮਨੀਸ਼ ਬਾਵੇ ਦੇ ਨਾਲ ਹਨੀ, PTC news.